ਅੱਜ ਦੇ ਸਾਡੇ ਇਸ ਸਕੂਲ ਆਫ ਐਮੀਨੈਂਸ ਦੇ ਵਿੱਚ ਆਏ ਹੋਏ ਵਿਸ਼ੇਸ਼ ਮਹਿਮਾਨ ਸਾਡੇ ਪ੍ਰਧਾਨ ਜੀ ਜਗਦੀਪ ਸਿੰਘ ਜੀ ਕੌਲ, ਰਿਟਾਇਰਡ ਈਟੀਓ ਸਾਹਿਬ, ਸਰਦਾਰ ਲਾਭ ਸਿੰਘ ਜੀ, ਰਿਟਾਇਰਡ ਏਐਸਆਈ ਸਾਹਿਬ, ਸਾਡੇ ਸੀਨੀਅਰ ਸਿਟੀਜ਼ਨ ਤੋਂ ਸਰਦਾਰ ਸਾਡੇ ਬਹੁਤ ਸਤਿਕਾਰ ਸਤਿਕਾਰਯੋਗ ਸੰਪੂਰਨ ਸਿੰਘ ਜੀ, ਸਰਦਾਰ ਜੁਝਾਰ ਸਿੰਘ ਜੀ ਤੇ ਸਾਡੇ ਪ੍ਰੈਸ ਰਿਪੋਰਟਰ ਜਸਵੀਰ ਸਿੰਘ ਜੀ। ਸੋ ਅੱਜ ਓਰੀਐਂਟੇਸ਼ਨ ਪ੍ਰੋਗਰਾਮ ਦੇ ਵਿੱਚ ਬੱਚਿਆਂ ਦੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਇਸ ਮੌਕੇ ਤੇ ਮੈਂ ਉਚੇਚੇ ਤੌਰ ਤੇ ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ, ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਜੋ ਇਹ ਬੱਚੇ ਬੈਠੇ ਨੇ, ਇਹ ਬੱਚੇ ਅੱਡ-ਅੱਡ ਸਕੂਲਾਂ ਦੇ ਵਿੱਚੋਂ ਆਏ ਨੇ ਤੇ ਇਹਨਾਂ ਬੱਚਿਆਂ ਨੇ ਪੰਜਾਬ ਸਰਕਾਰ ਦੁਆਰਾ ਜਿਹੜਾ ਅੱਠਵੀਂ ਜਮਾਤ ਦੇ ਵਿੱਚ ਟੈਸਟ ਲਿਆ ਜਾਂਦਾ ਸਕੂਲ ਆਫ ਐਮੀਨੈਂਸ ਦਾ, ਉਹ ਟੈਸਟ ਕਲੀਅਰ ਕਰਕੇ ਨੌਵੀਂ ਜਮਾਤ ਦੇ ਵਿੱਚ ਸਾਡੇ ਸਕੂਲ ਦੇ ਵਿੱਚ, ਸਕੂਲ ਆਫ ਐਮੀਨੈਂਸ ਦੇ ਵਿੱਚ ਆਏ ਨੇ। ਸੋ ਇਹ ਬੱਚੇ ਬਹੁਤ ਹੀ ਮਿਹਨਤੀ ਨੇ ਤੇ ਆਮ ਬੱਚਿਆਂ ਦੇ ਨਾਲੋਂ ਹਟ ਕੇ ਇਹਨਾਂ ਦੀ ਇਹ ਵਿਸ਼ੇਸ਼ ਪ੍ਰਾਪਤੀ ਹੈ ਕਿ ਇਹਨਾਂ ਨੇ ਉਹ ਟੈਸਟ ਕਲੀਅਰ ਕਰਕੇ ਜਿਹੜੀ ਪੰਜਾਬ ਸਰਕਾਰ ਦੁਆਰਾ ਮੈਰਿਟ ਬਣੀ, ਇਹ ਮੈਰਿਟ ਦੇ ਵਿੱਚ ਇਹ ਬੱਚੇ ਆਏ ਨੇ ਤੇ ਇਹ ਬੱਚੇ ਨਾਈਨਥ ਦੇ ਵਿੱਚ ਸਕੂਲ ਆਫ ਐਮੀਨੈਂਸ ਵਿੱਚ ਆਏ ਨੇ। ਸੋ ਇਹਨਾਂ ਦੇ ਲਈ ਵੀ ਜ਼ੋਰਦਾਰ। ਪੰਜਾਬ ਸਰਕਾਰ ਦੁਆਰਾ ਇੱਕ ਸੌ ਅਠਾਰਾਂ ਸਕੂਲ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਚਲਾਏ ਗਏ ਨੇ ਤੇ ਸਾਹਨੇਵਾਲ ਦਾ ਜਿਹੜਾ ਸਕੂਲ ਆ, ਉਹਨਾਂ ਦੇ ਵਿੱਚੋਂ ਇੱਕ ਸਕੂਲ ਹੈਗਾ ਉਹਨਾਂ ਇੱਕ ਸੌ ਅਠਾਰਾਂ ਦੇ ਵਿੱਚੋਂ। ਤੇ ਸਾਡੇ ਸਕੂਲ ਦੇ ਵਿੱਚ ਪਹਿਲਾਂ ਸਿਰਫ ਤੇ ਸਿਰਫ ਇਕੱਲਿਆਂ ਮੁੰਡਿਆਂ ਦਾ ਸਕੂਲ ਹੁੰਦਾ ਸੀਗਾ, ਬੋਆਇਜ਼ ਹੁੰਦੇ ਸੀ। ਤੇ ਜਿਹੜੀਆਂ ਸਾਡੇ ਕੋਲੇ ਗਰਲਜ਼ ਆਈਆਂ ਨੇ, ਇਹ ਉਸੇ ਲੜੀ ਦੇ ਤਹਿਤ ਆਈਆਂ ਨੇ, ਜਿਨ੍ਹਾਂ ਨੇ ਅੱਠਵੀਂ ਦੇ ਵਿੱਚੋਂ ਟੈਸਟ ਦਿੱਤਾ ਤੇ ਨੌਵੀਂ ਦੇ ਵਿੱਚ ਉਹਨਾਂ ਨੂੰ ਐਮੀਨੈਂਸ ਸੈਕਸ਼ਨ ਦੇ ਵਿੱਚ ਐਡਮਿਸ਼ਨ ਮਿਲੀ। ਤੇ ਇਸੇ ਤਰ੍ਹਾਂ ਹੀ ਦਸਵੀਂ ਦੇ ਵਿੱਚ ਵੀ ਇਹ ਟੈਸਟ ਲਿਆ ਜਾਂਦਾ। ਜਿਹੜੇ ਬੱਚੇ ਦਸਵੀਂ ਦੇ ਵਿੱਚੋਂ ਟੈਸਟ ਪਾਸ ਕਰਦੇ ਨੇ, ਉਹਨਾਂ ਨੂੰ ਪਲੱਸ ਵਨ ਦੇ ਵਿੱਚ ਮੈਡੀਕਲ, ਨਾਨ ਮੈਡੀਕਲ ਤੇ ਕਮਰਸ, ਆਰਟਸ, ਉਹਨਾਂ ਸੈਕਸ਼ਨਾਂ ਦੇ ਵਿੱਚ ਐਡਮਿਸ਼ਨ ਤਾਂ ਮਿਲਦੀ ਆ ਜੇ ਉਹ ਬੱਚਿਆਂ ਦਾ ਐਮੀਨੈਂਸ ਸੈਕਸ਼ਨ ਕਲੀਅਰ ਹੋਇਆ ਹੋਵੇ। ਸੋ ਬੱਚੇ, ਜਿਸ ਤਰ੍ਹਾਂ ਤਿੰਨ ਦਿਨਾਂ ਤੋਂ ਅਸੀਂ ਤੁਹਾਨੂੰ ਅਲੱਗ-ਅਲੱਗ ਪਰਸਨੈਲਿਟੀ ਦੇ ਨਾਲ ਰੂਬਰੂ ਕਰਵਾ ਰਹੇ ਹਾਂ ਤੇ ਅੱਜ ਸਵੇਰ ਵੇਲੇ ਇਸੇ ਸੈਕਸ਼ਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ doctor Ramesh Kumar, S M O civil hospital ਸਾਹਨੇਵਾਲ, ਤੇ ਉਹਨਾਂ ਦੀ ਸਮੁੱਚੀ ਟੀਮ ਵੀ ਪਹੁੰਚੀ ਸੀ। ਉਹ ਵੀ ਬੱਚਿਆਂ ਦੇ ਰੂਬਰੂ ਹੋ ਕੇ ਗਏ ਨੇ ਤੇ ਉਸੇ ਲੜੀ ਦੇ ਤਹਿਤ ਸਾਡੇ ਵਿੱਚ ਅੱਜ ਪਹੁੰਚੇ ਨੇ ਸਰਦਾਰ ਗੁਰਦੀਪ ਸਿੰਘ ਜੀ, ਰਿਟਾਇਰਡ ਈਟੀਓ ਸਾਹਿਬ। ਇਹ ਐਜ਼ ਏ ਗਜ਼ਟਡ ਅਫਸਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਕੇ ਪੰਜਾਬ ਸਰਕਾਰ ਵੱਲੋਂ ਰਿਟਾਇਰਡ ਹੋ ਚੁੱਕੇ ਨੇ ਤੇ ਉਹਨਾਂ ਦੇ ਨਾਲ ਹੀ ਬੈਠੇ ਨੇ ਸਰਦਾਰ ਲਾਭ ਸਿੰਘ ਜੀ ਏਐਸਆਈ ਸਾਹਿਬ, ਇਹ ਪੰਜਾਬ ਪੁਲਿਸ ਦੇ ਵਿੱਚ ਇਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਨੇ ਤੇ ਸਾਡੇ ਮਿਲਟਰੀ ਦੇ ਵਿੱਚ ਸੀਗੇ ਸਰਦਾਰ ਗੁਲਜ਼ਾਰ ਸਿੰਘ ਜੀ ਤੇ ਸਾਡੇ ਇੱਧਰ ਬੈਠੇ ਨੇ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਵਿੱਚੋਂ ਐਜ਼ ਏ ਮੈਨੇਜਰ ਦੇ ਤੌਰ ਤੇ ਸੇਵਾਵਾਂ ਨਿਭਾ ਕੇ ਹਟੇ ਨੇ ਸਰਦਾਰ ਸੰਪੂਰਨ ਸਿੰਘ ਜੀ। ਸੋ ਉਹ ਵੀ ਆ ਆਏ ਨੇ। ਸੋ ਸਭ ਤੋਂ ਪਹਿਲਾਂ ਮੈਂ ਬੱਚਿਆਂ ਦੇ ਰੂਪ ਰੂਬਰੂ ਕਰਾਵਾਂਗਾ। ਸਰਦਾਰ ਲਾਭ ਸਿੰਘ ਜੀ ਐਸਆਈ ਸਾਹਿਬ, ਉਹ ਆਉਣਗੇ ਤੇ ਬੱਚਿਆਂ ਨੂੰ ਦੱਸਣਗੇ ਕਿ ਜੇ ਪੰਜਾਬ ਪੁਲਿਸ ਦੇ ਵਿੱਚ ਜਾਣਾ ਤਾਂ ਉਹਨਾਂ ਨੂੰ ਕਿਹੜੇ ਫੀਲਡ ਦੇ ਵਿੱਚ ਪੜ੍ਹਾਈ ਕਰਨੀ ਪੈਣੀ ਆ ਤੇ ਉਹਦੀ ਜਿਹੜੀ ਰੂਪ ਰੇਖਾ ਵਾ, ਤਾਂ ਜੋ ਬੱਚੇ ਹੁਣ ਤੋਂ ਹੀ ਆਪਣਾ ਜਿਹੜਾ ਟਾਰਗੇਟ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਉਹਨਾਂ ਨੇ ਸੈੱਟ ਕੀਤਾ ਹੋਇਆ, ਉਹਦੇ ਬਾਰੇ ਸਾਰੀ ਵਿਸਤਾਰ ਨਾਲ ਜਾਣਕਾਰੀ ਦੇਣਗੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਲਾਭ ਸਿੰਘ ਜੀ।
ਪਹਿਲਾਂ ਤਾਂ ਮੈਂ ਬੱਚਿਆਂ ਨੂੰ ਵਧਾਈ ਦਿੰਦਾ, ਬਹੁਤ ਵਧਾਈ ਦੇ ਪ- ਪਾਤਰ ਹੋ ਜਿਹੜਾ ਕਿ ਤੁਸੀਂ ਪਹਿਲਾ ਟੈਸਟ ਕਲੀਅਰ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ। ਅੱਜ ਦੇ ਜ਼ਮਾਨੇ ਦੇ ਵਿੱਚ ਬੇਟੇ, ਮੁੰਡਿਆਂ ਕੁੜੀਆਂ ਦਾ ਕੋਈ ਫਰਕ, ਸੌ ਸੌ ਮੁੰਡਿਆਂ ਦੇ ਵਿੱਚ ਇੱਕ ਇੱਕ ਕੁੜੀ ਕੰਮ ਕਰਦੀ ਹੈ। ਜੇ ਉਹਦਾ ਨੇਚਰ ਹੋਵੇ, ਉਹਦਾ ਹਿਰਦਿਆ ਸਹੀ ਹੋਵੇ ਵੀ ਮੈਂ ਕੰਮ ਤੇ ਮੰਜ਼ਿਲ ਤੇ ਪਹੁੰਚਣਾ, ਤਾਂ ਉਹ ਬੱਚਾ ਮੰਜ਼ਿਲ ਤੇ ਪਹੁੰਚ ਜਾਂਦਾ। ਤੇ ਬੱਚਿਓ, ਤੁਸੀਂ ਪੜ੍ਹਾਈ ਕਰੋ, ਪੂਰੀ ਡਟ ਕੇ ਪੜ੍ਹੋ। ਅੱਜ ਤੁਹਾਡੀ ਜਿਹੜੀ ਪੰਜਾਬ ਸਰਕਾਰ ਆ, ਬੱਚਿਆਂ ਲਈ ਪੜ੍ਹਾਉਣ ਲਈ ਬਹੁਤ ਕੁਝ ਦੇ ਰਹੀ ਆ ਔਰ ਤੁਸੀਂ ਲੈਣ ਵਾਲੇ ਬਣੋ। ਜਦੋਂ ਆਪਾਂ ਲੈਣ ਦੇ ਲਾਇਕ ਹੀ ਨਹੀਂ ਹੈਗੇ ਤੇ ਫਿਰ ਸਰਕਾਰ ਤੋਂ ਕੋਈ ਰੋਸ ਦੇਈਏ, ਮਾੜੀ ਗੱਲ ਆ। ਪੜ੍ਹੋ। ਬਹੁਤ ਮਹਿਕਮੇ ਤੁਹਾਨੂੰ ਪਲੱਸ ਟੂ ਤੋਂ ਬਾਅਦ ਲੈ ਜਾਂਦੇ ਆ, ਨਾਨ ਮੈਡੀਕਲ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਕੋਈ ਡਾਕਟਰ ਲਾਈਨ ਚ ਲੈ ਜਾਂਦਾ, ਕੋਈ ਕਿਤੇ ਨਰਸਿੰਗ ਚ ਲੈ ਜਾਂਦਾ। ਜਿਹੜੇ ਕਮਰਸ ਦੇ ਆ, ਉਹ ਆਪਣੀ ਲਾਈਨ ਤੇ ਚਲੇ ਜਾਂਦੇ ਆ। ਜੇ ਪੁਲਿਸ ਵਿੱਚ ਜਾਣਾ ਚਾਹੁੰਦਾ ਤਾਂ ਪਲੱਸ ਟੂ ਤੋਂ ਬਾਅਦ ਬਹੁਤ ਸੌਖਾ ਤਰੀਕਾ ਬੇਟਾ ਪੁਲਿਸ 'ਚ ਜਾਣ ਦਾ। ਪਰ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿ ਪੁਲਿਸ ਤੋਂ ਜਾਣ ਤੋਂ ਪਹਿਲਾਂ ਹੀ ਕੋਈ ਗਲਤੀਆਂ ਕਰ ਲਈਏ। ਪਹਿਲੀ ਤਾਂ ਇਹ ਹੈ, ਕਿਸੇ ਬੱਚੇ ਨੇ ਮੋਟਰਸਾਈਕਲ, ਬਾਈਕ ਅਠਾਰਾਂ ਸਾਲ ਤੋਂ ਉੱਤੇ ਚਲਾਉਣਾ ਬਹੁਤ ਵੱਡਾ ਜੁਰਮ ਹੈ ਬੇਟੇ। ਨਾਲੇ ਤਾਂ ਆਪ, ਨਾਲੇ ਆਪਣੇ ਪੇਰੈਂਟਸ ਨੂੰ ਖਰਾਬ ਕਰਾਂਗੇ। ਸਿਰਫ ਸੋਲਾਂ ਸਾਲ ਦੇ ਬੱਚੇ ਦਾ ਵਿਦਆਊਟ ਗੇਅਰ ਦਾ ਲਾਇਸੈਂਸ ਬਣਦਾ। ਤੁਸੀਂ ਆਪਣੇ ਕੈਫੇ ਤੇ ਜਾ ਕੇ ਲਾਇਸੈਂਸ ਬਣਾ ਸਕਦੇ ਹੋ, ਫਿਰ ਐਕਟਿਵਾ ਚਲਾ ਸਕਦੇ ਹੋ। ਅਦਰਵਾਈਜ਼ ਤੁਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਕਿ ਆਪਾਂ ਕਾਨੂੰਨ ਦੇ ਉਲਟ ਚੱਲੀਏ। ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਨੇ ਬਹੁਤ ਜਿਉਣ ਲਈ ਬਹੁਤ ਬਲ ਦਿੱਤਾ ਹੋਇਆ, ਪਰ ਆਪਾਂ ਪੜ੍ਹਦੇ ਨਹੀਂ ਬੇਟਾ। ਪੜ੍ਹੋ ਤੇ ਸੰਘਰਸ਼ ਕਰੋ, ਇੱਕੋ ਹੀ ਨਾਅਰਾ ਹੈ ਆਪਣਾ। ਸੰਘਰਸ਼ ਇਹ ਨਹੀਂ ਆਪਾਂ ਡਾਂਗ ਚੱਕ ਕੇ ਕਰਨਾ। ਆਪਾਂ ਪੜ੍ਹਾਂਗੇ, ਆਪਾਂ ਨੂੰ ਨੌਲੇਜ ਹੋਊ, ਸੰਘਰਸ਼ ਕਰਾਂਗੇ। ਕੋਈ ਸਾਨੂੰ ਕੁਐਸਚਨ ਕਰੂਗਾ, ਅਸੀਂ ਉਹਦਾ ਜਵਾਬ ਦੇ ਦਿਆਂਗੇ, ਉਹਨੂੰ ਸੰਘਰਸ਼ ਕਿਹਾ ਜਾਂਦਾ। ਜੇ ਕੋਈ ਗਲਤ ਕੰਮ ਕਰੂਗਾ, ਉਹਨੂੰ ਅਸੀਂ ਰੋਕਾਂਗੇ ਵੀ ਸਾਹਿਬ, ਤੁਸੀਂ ਆਹ ਗਲਤ ਕੰਮ ਕਰ ਰਹੇ ਹੋ, ਇਸ ਤੇ ਦਾ ਆਹ ਰਾਈਟ ਹੈ ਤੁਹਾਡਾ, ਠੀਕ ਹੈ? ਇਹਨਾਂ ਗੱਲਾਂ ਨੂੰ ਕਹਿੰਦੇ ਆ ਸੰਘਰਸ਼, ਨਾ ਕਿ ਆਪਾਂ ਦਸ ਬੰਦੇ ਇਕੱਠੇ ਹੋ ਕੇ ਐਜੀਟੇਸ਼ਨ ਕਰ ਲਈਏ ਜਾਂ ਹੋਰ ਕਿਸੇ ਕੰਮ ਕਰ ਲਈਏ, ਰੋਡ ਤੇ ਬਹਿ ਜਾਈਏ। ਇਹ ਕੰਮ ਸੰਘਰਸ਼ ਨਹੀਂ ਹੁੰਦਾ। ਸੰਘਰਸ਼ ਹੈ ਪੜ੍ਹਨਾ ਤੇ ਅੱਗੇ ਜਾਣਾ, ਇਹਨੂੰ ਸੰਘਰਸ਼ ਕਿਹਾ ਜਾਂਦਾ। ਤੇ ਮੈਂ ਉਮੀਦ ਰੱਖਦਾ ਕਿ ਬੱਚੇ ਤੁਹਾਡੇ ਚੋਂ ਟੌਪਰ ਕੌਣ ਆਇਆ ਬੱਚਿਆਂ ਚੋਂ? ਕੌਣ ਹੈ ਟੌਪਰ ਤੁਹਾਡੇ ਚੋਂ ਬੇਟਾ? ਐਮਐਨਐਸ, ਵੈਰੀ ਗੁੱਡ।
ਠੀਕ ਹੈ? ਇਹਨਾਂ ਨੂੰ ਧਿਆਨ ਰੱਖ ਕੇ ਅੱਗੇ ਵਧੋਗੇ ਬੱਚੇ, ਬਹੁਤ ਤੁਹਾਡੇ ਕੋਲ ਤਰੱਕੀਆਂ ਨੇ। ਤੁਸੀਂ ਸਾਡੇ ਆਉਣ ਵਾਲਾ ਦੇਸ਼ ਦਾ ਭਵਿੱਖ ਹੋ ਬਹੁਤ ਵੱਡਾ। ਸਾਨੂੰ ਤੁਹਾਡੇ ਤੇ ਮਾਣ ਆ ਤੇ ਸਾਡਾ ਮਾਣ ਨਾ ਤੋੜੋ। ਇੰਨਾ ਹੀ ਕਹਿੰਦੇ ਹੋਏ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹਾਂਗਾ ਕਿ ਇਹ ਉਹ ਬੱਚੇ ਨੇ ਜਿਹੜੇ ਬੱਚੇ ਅੱਠਵੀਂ ਦੇ ਵਿੱਚੋਂ ਸਕੂਲ ਆਫ ਐਮੀਨੈਂਸ ਦਾ ਜਿਹੜਾ ਟੈਸਟ ਆ, ਉਹ ਕਲੀਅਰ ਕਰਕੇ ਨੌਵੀਂ ਜਮਾਤ ਦੇ ਵਿੱਚ ਐਮੀਨੈਂਸ ਸੈਕਸ਼ਨ ਦੇ ਵਿੱਚ ਪਹੁੰਚੇ ਨੇ। ਸੋ ਪੰਜਾਬ ਸਰਕਾਰ ਦੁਆਰਾ ਇਹਨਾਂ ਦੇ ਲਈ ਵਿਸ਼ੇਸ਼ ਪ੍ਰੋਗਰਾਮ ਓਰੀਐਂਟੇਸ਼ਨ ਪਲਾਨ ਉਲੀਕਿਆ ਗਿਆ ਸੀ। ਪਿਛਲੇ ਤਿੰਨ ਦਿਨਾਂ ਤੋਂ ਇਹਨਾਂ ਨੂੰ ਅਸੀਂ ਵੱਖ-ਵੱਖ ਪਰਸਨੈਲਿਟੀ ਦੇ ਨਾਲ ਰੂਬਰੂ ਕਰਵਾ ਰਹੇ ਹਾਂ। ਸੋ ਅੱਜ ਸਵੇਰ ਵੇਲੇ ਮਾਰਨਿੰਗ ਸੈਸ਼ਨ ਦੇ ਵਿੱਚ ਸਾਡੇ ਇਸ ਸਾਹਨੇਵਾਲ ਸ੍ਰੀ ਸ਼ਾਨ ਸਰਦਾਰ ਜਗਦੀਪ ਸਿੰਘ ਜੀ ਈਟੀਓ ਸਾਹਿਬ ਐਜ਼ ਏ ਗਜ਼ਟਿਡ ਅਫਸਰ ਦੇ ਤੌਰ ਤੇ ਇਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਨੇ ਤੇ ਈਟੀਓ ਦੇ ਰਿਟਾਇਰਡ ਅਹੁਦੇ ਤੋਂ ਰਿਟਾਇਰਡ ਹੋਏ ਨੇ। ਸੋ ਵੀ ਅੱਜ ਦੇ ਮੌਕੇ ਤੇ ਬੱਚਿਆਂ ਨੂੰ ਮੁਖਾਤਬ ਹੋਣਗੇ ਜਗਦੀਪ ਸਿੰਘ ਜੀ ਈਟੀਓ ਸਾਹਿਬ।
ਪ੍ਰਿੰਸੀਪਲ ਮੈਡਮ, ਪ੍ਰਿੰਸੀਪਲ ਸਾਹਿਬ ਤੇ ਹੋਰ ਸਾਡੇ ਪ੍ਰਬੰਧਕ ਜਿੰਨੇ ਵੀ ਸਾਡੇ ਨਾਲ ਆਏ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਬੱਚਿਆਂ ਨੂੰ ਮੈਂ ਬਹੁਤ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਸਭ ਤੋਂ ਪਹਿਲਾਂ ਬੱਚੇ ਆਪਣੇ ਆਪ ਤਾੜੀ ਮਾਰਨ ਜਿਹੜੇ ਆਪਣੇ ਸਾਰੇ ਟੈਸਟ ਕਲੀਅਰ ਕਰਕੇ ਇੱਥੇ ਪਹੁੰਚੇ ਨੇ। ਇਹ ਬਹੁਤ ਵੱਡੀ ਤੁਹਾਡੀ ਪਹਿਲੀ ਤੁਹਾਡੀ ਸਭ ਤੋਂ ਪਹਿਲੀ ਤੁਹਾਡੀ ਇਹ ਸ- ਆਪਣੇ ਅਹ, ਸੀਗੀ ਜਿਹੜੀ ਤੁਸੀਂ ਪਹਿਲਾ ਟੈਸਟ ਪਾਸ ਕੀਤਾ। ਇਸ ਤੋਂ ਅੱਗੇ ਵੀ ਤੁਸੀਂ ਬਹੁਤ ਟੈਸਟ ਪਾਸ ਕਰਨੇ ਨੇ। ਤੁਹਾਡੀ ਮਿਹਨਤ ਲਗਨ ਦੇ ਵਿੱਚ ਬਹੁਤ ਜ਼ਰੂਰੀ ਆ। ਅਸੀਂ ਵੀ ਸਾਡਾ ਸਾਡੇ ਅਸੀਂ ਮੈਂ ਆਪਣੀ ਗੱਲ ਸੁਣਾਉਂਦਾ ਤੁਹਾਨੂੰ, ਅਸੀਂ ਵੀ ਤੁਹਾਡੇ ਵਾਂਗ ਛੋਟੇ ਅਹ, ਘਰ ਤੋਂ ਉੱਠ ਕੇ, ਮਿਡਲ ਫੈਮਿਲੀ ਤੋਂ ਉੱਠ ਕੇ ਇਸੇ ਸਕੂਲਾਂ 'ਚ ਪੜ੍ਹੇ ਆ। ਇਸੇ ਸਕੂਲਾਂ ਪੜ੍ਹ ਕੇ ਗਾਹਾਂ ਤਰੱਕੀਆਂ ਕੀਤੀਆਂ ਨੇ ਸਾਰੀਆਂ। ਇਹ ਸਭ ਤੋਂ ਪਹਿਲਾਂ ਮੈਂ ਉੱਨੀ ਸੌ ਤਿਰਾਸੀ ਦੇ ਵਿੱਚ ਐਜ਼ ਏ ਕਲਰਕ ਭਰਤੀ ਹੋਇਆ ਸੀਗਾ ਐਕਸਾਈਜ਼ ਐਂਡ ਟੈਕਸ ਡਿਪਾਰਟਮੈਂਟ ਦੇ ਵਿੱਚ। ਉਦੋਂ ਮੇਰੀ ਕੁਆਲੀਫਿਕੇਸ਼ਨ ਸੀਗੀ ਹਾਇਰ ਸੈਕੰਡਰੀ। ਉਸ ਤੋਂ ਬਾਅਦ ਪੜ੍ਹਾਈ ਦੇ ਪੇ- ਆਪਣੇ ਜੌਬ ਕਰਦੇ ਨਾਲ ਦੇ ਜੌਬ ਦੇ ਨਾਲ ਨਾਲ ਪਚਾਸੀ ਦੇ ਵਿੱਚ ਮੇਰੀ ਮੈਰਿਜ ਹੋ ਗਈ ਸੀ। ਪਚਾਸੀ ਤੋਂ ਬਾਅਦ ਮੇਰੀ ਮੈਰਿਜ ਤੋਂ ਬਾਅਦ ਮੇਰੀ ਮਿਸਸ ਦੇ ਵੀ ਹਾਇਰ ਸੈਕੰਡਰੀ ਸੀਗੇ। ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਮੈਰਿਜ ਤੋਂ ਬਾਅਦ ਪੜ੍ਹਾਈ ਕੀਤੀ। ਉਸ ਤੋਂ ਬਾਅਦ ਗ੍ਰੈਜੂਏਸ਼ਨ ਗ੍ਰੈਜੂਏਸ਼ਨ ਕੀਤੀ, ਬੀਏ ਕੀਤੀ। ਮੈਂ ਤੇ ਮੇਰੀ ਮਿਸਸ ਨੇ ਇਕੱਠੇ ਪੇਪਰ ਦਿੱਤੇ ਸੀਗੇ, ਇਕੱਠੇ ਅਸੀਂ ਇਕੱਠਿਆਂ ਨੇ ਬੀਏ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਮਹਿਕਮੇ ਦੇ ਪੇਪਰ ਹੁੰਦਾ ਸਾਡਾ ਇੱਕ ਅਸਿਸਟੈਂਟ ਗ੍ਰੇਡ ਦਾ, ਉਹ ਪੇਪਰ ਦਿੱਤਾ ਮੈਂ। ਉਹ ਜੋ ਦੋ ਵਾਰੀ ਪਹਿਲਾਂ ਫੇਲ ਹੋਇਆ, ਤੀਜੀ ਵਾਰੀ ਮੈਂ ਪੇਪਰ ਦੇ ਦੁਬਾਰਾ ਫਿਰ ਦਿੱਤਾ, ਉਸ 'ਚ ਮੈਂ ਪੇਜ ਕਲੀਅਰ ਕੀਤਾ ਉਹ। ਉਸ ਤੋਂ ਬਾਅਦ ਮੈਂ ਅਸਿਸਟੈਂਟ ਗ੍ਰੇਡ ਦਾ ਉਦੋਂ ਅਸਿਸਟੈਂਟ ਲੱਗਿਆ। ਉਸ ਤੋਂ ਬਾਅਦ ਇੰਸਟੀਚਿਊਟ ਤੋਂ ਬਾਅਦ ਫਿਰ ਮੈਂ ਉਸ ਤੋਂ ਬਾਅਦ ਇੰਸਪੈਕਟਰ ਦੀ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਇੰਸਪੈਕਟਰ ਬਣਿਆ। ਇੰਸਪੈਕਟਰ ਤੋਂ ਬਾਅਦ ਫਿਰ ਅਸੀਂ ਫਿਰ ਹੋਰ ਨਾਲ ਦੀ ਨਾਲ ਤਰੱਕੀ ਕਰਦੇ ਰਹੇ। ਉਸ ਤੋਂ ਬਾਅਦ ਮੈਂ ਈਟੀਓ ਬਣਿਆ ਦੋ ਹਜ਼ਾਰ ਸੋਲਾਂ ਦੇ ਵਿੱਚ। ਪੰਜ ਛੇ ਸਾਲ ਮੈਂ ਈਟੀਓ ਵੀ ਰਿਹਾ। ਤੇ ਮੈਂ ਇਹ ਸਭ ਕਹਿਣਾ ਚਾਹੁੰਦਾ ਵੀ ਜੇ ਆਪਾਂ ਤੁਸੀਂ ਨਾਲ ਦੀ ਨਾਲ ਤੁਸੀਂ ਪੜ੍ਹਾਈ ਕਰੋਗੇ, ਜੇ ਮੈਂ ਐਜ਼ ਏ ਕਲਰਕ, ਮੇਰੇ ਨਾਲ ਦੇ ਕਲਰਕ ਰਿਟਾਇਰ ਹੋਏ ਨੇ ਮੇਰੇ ਨਾਲ ਦੇ ਬੰਦੇ। ਜਿਹੜੇ ਬੰਦੇ ਗਲਤ ਕੰਮਾਂ 'ਚ ਪੈ ਜਾਂਦੇ ਨੇ ਤਾਂ ਪੈਸੇ ਧੇਲੇ 'ਤੇ ਪੈ ਜਾਂਦੇ ਨੇ, ਉਹ ਉੱਥੇ ਕੇ ਰਹਿ ਜਾਂਦੇ, ਉਨੇ ਕੇ ਰਹਿ ਜਾਂਦੇ ਨੇ। ਅਸੀਂ ਆਪਣੀ ਡਿਊਟੀ ਦੇ ਦੌਰਾਨ ਇਮਾਨਦਾਰੀ ਨਾਲ ਸਰਕਾਰ ਦਾ ਕੰਮ ਕੀਤਾ, ਨਾਲ ਆਪਣੀ ਪੜ੍ਹਾਈ ਪੜ੍ਹਾਈ ਕੀਤੀ। ਪੜ੍ਹਾਈ ਦੇ ਨਾਲ ਨਾਲ ਅਸੀਂ ਆਪਣੇ ਨਾਲ ਨਾਲ ਤਰੱਕੀ ਦੇ ਵੱਲ ਅਸੀਂ ਧਿਆਨ ਦਿੱਤਾ ਤਾਂ ਕਿ ਅਸੀਂ ਆਪਣੀ ਤਰੱਕੀ ਕਰ ਸਕੀਏ। ਇਸੇ ਨਾਲ ਨਾਲ ਆਪਾਂ ਦੇਖਦੇ ਹਾਂ, ਹੁਣ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਆਪਾਂ ਕਹਿੰਦੇ ਹਾਂ ਨੌਕਰੀ ਬੜੀ ਔਖੀ ਮਿਲਦੀ ਹੈ। ਉਸ ਟਾਈਮ ਦੇ ਵਿੱਚ ਪਚਾਸੀ ਦੇ ਵਿੱਚ ਜਦੋਂ ਮੈਂ ਕਲਰਕ ਲੱਗਿਆ ਸੀ, ਉਸ ਤੋਂ ਬਾਅਦ ਜਦੋਂ ਬੀਏ ਕਰੀ ਮੈਂ, ਬੀਏ ਤੋਂ ਬਾਅਦ ਮੈਂ ਉਸ ਤੋਂ ਪਹਿਲਾਂ ਬੀਏ ਤੋਂ ਪਹਿਲਾਂ ਪਹਿਲਾਂ ਹੀ ਮੈਂ ਏਐਸਏ ਟੈਸਟ ਕਲੀਅਰ ਕੀਤਾ ਸੀ ਪਚਾਸੀ ਦੇ ਵਿੱਚ। ਪਚਾਸੀ ਵਿੱਚ ਏਐਸਏ ਲੱਗਿਆ ਸੀ ਮੈਂ। ਉਹ ਨੌਕਰੀ ਛੱਡ ਕੇ ਮੈਂ ਮੈਨੂੰ ਜ- ਮੈਂ ਜਦ ਉਹ ਉਹ ਅੱਤਵਾਦ ਦਾ ਟਾਈਮ ਹੁੰਦਾ ਸੀ ਉਦੋਂ, ਉਹ ਸਾਰੇ ਕਹਿ ਸਾਰੇ ਪੁੱਛਿਆ ਕਿ ਪੁਲਿਸ ਵਾਲਿਆਂ ਨੇ ਵੀ ਕਹਿੰਦੇ ਜੀ ਬੜੀ ਔਖੀ ਨੌਕਰੀ ਆ, ਵੀ ਤੁਸੀਂ ਆਪਣਾ ਇੱਧਰ ਲੱਗੇ ਹੋ ਜੌਬ ਕਰਦੇ ਆ, ਵੀ ਚਲ ਤੁਸੀਂ ਇੱਧਰ ਕੰਮ ਜੌਬ ਕਰੋ। ਉਸ ਤੋਂ ਬਾਅਦ ਮੈਂ ਇਸੇ ਨੂੰ ਛੱਡ ਕੇ ਨੌਕਰੀ, ਉਸ ਤੋਂ ਬਾਅਦ ਮੈਂ ਪੰਚਾਇਤ ਅਫਸਰ ਦੀ ਅਪਲਾਈ ਕੀਤਾ ਸੀਗਾ, ਉਹਦਾ ਟੈਸਟ ਦਿੱਤਾ ਤੇ ਸਤਾਸੀ ਦੇ ਵਿੱਚ ਮੈਂ ਪੰਚਾਇਤ ਅਫਸਰ ਲੱਗਿਆ ਸੀ। ਉਦੋਂ ਵੀ ਫਿਰ ਮੈਨੂੰ ਘਰ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੇ ਕਿਹਾ ਵੀ ਜਦੋਂ ਉੱਧਰ ਇੱਧਰ ਇੰਸਪੈਕਟਰ ਦੀ ਮੇਰੇ ਨੰਬਰ ਨੇੜੇ ਸੀਗਾ ਮੇਰਾ, ਕਹਿੰਦੇ ਉੱਧਰ ਤੁਸੀਂ ਇੰਸਪੈਕਟਰ ਬਣ ਜਾਣਾ, ਨਹੀਂ ਤਾਂ ਪੰਚਾਇਤ ਅਫਸਰ ਨਾਲ ਉੱਧਰ ਬੈਠਣਾ ਵੇਖੋ। ਇਸ ਕਰਕੇ ਵੀ ਨੌਕਰੀ ਜੇ ਤੁਸੀਂ ਮਿਹਨਤ ਕਰੋਗੇ, ਤੁਸੀਂ ਸਾਰੇ ਲਾਇਕ ਬੱਚੇ ਹੋ, ਆਪਣੇ ਬਹੁਤ ਧਿਆਨ ਨਾਲ ਪੜ੍ਹਾਈ ਕਰਕੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਾ, ਸਕੂਲ ਦਾ ਨਾਮ ਰੋਸ਼ਨ ਕਰਨਾ। ਕਿਸੇ ਕਿਸੇ ਦੀ ਤੁਹਾਨੂੰ ਤਕਲੀਫ ਤਕਲੀਫ ਹੋਊਗੀ, ਅਸੀਂ ਤੁਹਾਡੇ ਹਾਜ਼ਰ ਹਾਂ। ਕਦੇ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਹੋਊਗੀ, ਮੈਡਮ ਕਹਿ ਰਹੇ ਜਦੋਂ ਵੀ ਇਹਨਾਂ ਨੂੰ ਕਿਸੇ ਬੱਚੇ ਨੂੰ ਪ੍ਰੋਬਲਮ ਹੋਵੇ, ਅਸੀਂ ਹਾਜ਼ਰ ਹਾਂ। ਜਦੋਂ ਵੀ ਇਹਨਾਂ ਨੂੰ ਲੋੜ, ਕਿਸੇ ਚੀਜ਼ ਦੀ ਲੋੜ ਹੋਵੇ ਇਹਨਾਂ ਨੂੰ ਬੱਚਿਆਂ ਨੂੰ, ਖਾਸ ਕਰਕੇ ਲੜਕੀਆਂ ਨੂੰ, ਕਦੇ ਵੀ ਇੱਕ ਪੜ੍ਹਾਈ ਦੇ ਸੰਬੰਧ ਵਿੱਚ ਕਿਸੇ ਤਰ੍ਹਾਂ ਦੇ ਇਹਨਾਂ ਨੂੰ ਪ੍ਰੋਬਲਮ ਆਵੇ ਤਾਂ ਸਾਰੇ ਬੱਚਿਆਂ ਨੂੰ ਵੀ ਅਸੀਂ ਸਾਡੀ ਭੀਮ ਰਾਓ ਅੰਬੇਦਕਰ ਕਲੱਬ ਵੀ ਸਾਡੀ ਬਣੀ ਹੋਈ ਆ, ਉਹਦੇ ਵਿੱਚ ਅਸੀਂ ਸਮੂਹਿਕ ਸ਼ਾਦੀਆਂ ਕਰਦੇ ਹਾਂ ਸਾਹਨੇਵਾਲ ਵਿੱਚ। ਤੇ ਸਾਢੇ ਤਿੰਨ ਚਾਰ ਸੌ ਦੇ ਵਿੱਚ ਅਸੀਂ ਬਾਕੀ ਸ਼ਾਦੀਆਂ ਕਰ ਚੁੱਕੇ ਹਾਂ ਸਾਹਨੇਵਾਲ 'ਚ ਅਸੀਂ। ਤੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਦੀ ਲਾਇਬ੍ਰੇਰੀ ਬਣੀ ਹੈ, ਤੁਹਾਡੇ ਸਾਹਮਣੇ ਫੋਟੋ ਲੱਗੀ ਹੈ ਡਾਕਟਰ ਭੀਮ ਰਾਓ ਅੰਬੇਦਕਰ ਦੀ। ਇਹ ਲਾਇਬ੍ਰੇਰੀ ਵੀ ਸਾਡੀ ਕਲੱਬ ਵੱਲੋਂ ਤਿਆਰ ਕਰਵਾਈ ਗਈ ਸੀਗੀ। ਤੇ ਸਾਰੇ ਬੱਚੇ ਦੱਸੋ, ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਕੌਣ ਕੌਣ ਜਾਣਦਾ? ਹੱਥ ਖੜਾ ਕਰੋ, ਡਾਕਟਰ ਭੀਮ ਰਾਓ ਬਾਰੇ ਕੌਣ ਕੌਣ ਜਾਣਦਾ? ਚਲੋ ਬਾਕੀ ਬੱਚਿਆਂ ਨੂੰ ਮੈਂ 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 ਕਹੂੰਗਾ, ਮੈਡਮ ਨੂੰ ਕਹੂੰਗਾ ਵੀ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਬੱਚਿਆਂ ਨੂੰ ਜਾਣ ਕੀਤੀ ਜਾਵੇ ਇਹਨਾਂ ਨੂੰ। ਡਾਕਟਰ ਭੀਮ ਰਾਓ ਭੀਮ ਰਾਓ ਅੰਬੇਦਕਰ ਜੀ ਇੱਕ ਬਹੁਤ ਵੱਡੀ ਸ਼ਖਸੀਅਤ ਹੋਏ ਨੇ, ਜਿਨ੍ਹਾਂ ਨੇ ਆਪਣੇ ਦੇਸ਼ ਦਾ ਸੰਵਿਧਾਨ ਲਿਖਿਆ। ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ ਉਹਨਾਂ ਨੇ ਅਤੇ ਉਹਨਾਂ ਦੀਆਂ ਪੈਂਤੀ ਡਿਗਰੀਆਂ ਉਹਨਾਂ ਨੇ ਕਰੀਆਂ ਸੀ।
ਉਹ ਇੱਕ ਗਰੀਬ ਪਰਿਵਾਰ 'ਚ ਉੱਠ ਕੇ ਪੈਂਤੀ ਡਿਗਰੀਆਂ ਕਰਕੇ ਉਹ ਦੇ- ਦੇਸ਼ ਦੇਸ਼ ਦੇ ਕਾਨੂੰਨ ਮੰਤਰੀ ਬਣੇ ਸੀ। ਉਹਨੇ ਸੰਵਿਧਾਨ ਲਿਖ ਕੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ। ਉਸ ਤੋਂ ਪਹਿਲਾਂ ਛੂਤ ਛਾਤ, ਹੋਰ ਬਹੁਤ ਜ- ਜਾਤਾਂ ਦੇ ਵਿੱਚ ਬੜਾ ਇੰਡੀਆ ਇੰਡੀਆ ਵੰਡਿਆ ਹੋਇਆ ਸੀਗਾ, ਉਹਨੂੰ ਬਰਾਬਰਤਾ ਲਿਆਉਣ ਕਾ ਕਰਕੇ ਇਹਨਾਂ ਨੇ ਇਹ ਸਾਰਾ ਕੀਤਾ। ਇਸ ਸੰਵਿਧਾਨ ਨੂੰ ਸਾਰੇ ਬਾਹਰਲੇ ਕੰਟਰੀ ਵੀ ਇਹਨੂੰ ਮੰਨਦੇ ਨੇ। ਆਪਾਂ ਹੁਣ ਵੀ ਆਪਣੀ ਜਿਹੜੀ ਸਰਕਾਰ ਜੋ ਵੀ ਬਣਦੀ ਆ, ਸਭ ਤੋਂ ਪਹਿਲਾਂ ਜੋ ਐਮ ਐਲ ਏ, ਮੰਤਰੀ ਜਾਂ ਸੀ ਐਮ ਬਣਦਾ, ਸਭ ਤੋਂ ਪਹਿਲਾਂ ਸੰਵਿਧਾਨ ਦੀ ਸਹੁੰ ਚੁੱਕਦਾ ਉਹ। ਸੰਵਿਧਾਨ ਦੀ ਸਹੁੰ ਚੁੱਕ ਕੇ ਹੀ ਸਾਰੇ ਕੰਮ ਕਰਦੇ ਨੇ। ਸੰਵਿਧਾਨ ਇਸੇ ਤਰ੍ਹਾਂ ਮੈਂ ਬੱਚਿਆਂ ਨੂੰ ਕਹੂੰਗਾ ਵੀ ਸਾਰੇ ਬਹੁਤ ਮਿਹਨਤ ਨਾਲ ਕਰਕੇ, ਜਿੰਨਾ ਤੁਹਾਡੇ ਮਨ ਵਿੱਚ ਨਿਸ਼ਚਾ ਹੋਊਗਾ ਵੀ ਮੈਂ ਕਰ ਰਿਹਾ ਕੰਮ, ਉਹ ਕੰਮ ਹੋਊਗਾ ਤੁਹਾਡਾ। ਜੇ ਤੁਹਾਡੇ ਕੰਮ ਮਨ 'ਚ ਨਿਸ਼ਚਾ ਨਹੀਂ ਵੀ ਮੈਂ ਨਹੀਂ ਕਰ ਸਕਦਾ, ਤੁਹਾਡਾ ਕੰਮ ਨਹੀਂ ਹੋਊਗਾ। ਕਦੇ ਵੀ ਪੋਜ਼ਿਟਿਵ ਮਾਈਂਡ ਬਣਾਉਣਾ ਆਪਣਾ, ਇਹ ਨਹੀਂ ਸੋਚਣਾ ਵੀ ਮੈਂ ਨਹੀਂ ਕਰ ਸਕਦਾ।
ਐਮੀਨੈਂਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਟੀਚਰ ਸਾਹਿਬਾਨ ਤੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਨੂੰ ਮੇਰੀ ਪਿਆਰ ਭਰੀ ਨਮਸਕਾਰ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਯੁਵਾ ਪੀੜ੍ਹੀ ਬੱਚੇ ਐਮੀਨੈਂਸ ਸਕੂਲ ਦੇ ਵਿੱਚ ਆ ਕੇ ਇਹਨਾਂ ਨੇ ਟੈਸਟ ਕਲੀਅਰ ਕੀਤਾ। ਬੜੀ ਬਹਾਦਰੀ ਦੀ ਗੱਲ ਹੈ, ਕਿਉਂਕਿ ਇੱਕ ਟੈਸਟ ਪਾਸ ਕਰਨਾ ਕਾਬਲ ਬੰਦਾ ਹੀ, ਮਤਲਬ ਕਿ ਜਿਹਦੀ ਕਾਬਲੀਅਤ ਜ਼ਿਆਦਾ ਹੋਵੇ ਉਹੀ ਕਰ ਸਕਦਾ। ਜਿਹਨੇ ਪੜ੍ਹਾਈ ਅੱਛੀ ਤਰ੍ਹਾਂ ਕੀਤੀ ਹੋਊਗੀ, ਮਿਹਨਤ ਕੀਤੀ ਹੋਊਗੀ, ਉਹੀ ਪਾਸ ਹੁੰਦਾ ਹੈ। ਸਾਡਾ ਤਾਂ ਇਹੀ ਕਹਿਣਾ ਕਿ ਬੱਚਿਆਂ ਨੂੰ ਪੜ੍ਹਾਈ 'ਚ ਲਗਨ ਪੂਰੀ ਤਰ੍ਹਾਂ ਹੋਣੀ ਚਾਹੀਦੀ ਹੈ। ਮਿਹਨਤ ਕਰੋਗੇ ਤੇ ਕਾਮਯਾਬ ਹੋਵੋਗੇ। ਪੜ੍ਹਾਈ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਕਿਸੇ ਨਾ ਕਿਸੇ ਗੇਮ 'ਚ ਹਿੱਸਾ ਜ਼ਰੂਰ ਲੈਣਾ ਚਾਹੀਦਾ। ਸਪੋਰਟਸਮੈਨ ਦੀ ਵੈਲਿਊ ਹੁੰਦੀ ਹੈ ਤੇ ਸਪੋਰਟਸਮੈਨ ਦੀ ਮਤਲਬ ਕਿ ਨੌਕਰੀ ਲੱਗਣ ਲੱਗੀ ਬਹੁਤ ਮਤਲਬ ਕਿ ਸੁਵਿਧਾ ਮਿਲਦੀ ਹੈ। ਲੇਕਿਨ ਪੜ੍ਹਾਈ ਕਿਹੜੀ ਹੈ, ਪੜ੍ਹਾਈ ਵੀ ਜ਼ਰੂਰੀ ਹੈ, ਸਪੋਰਟਸਮੈਨਸ਼ਿਪ ਵੀ ਜ਼ਰੂਰੀ ਹੈ, ਉਹਦੇ ਨਾਲ ਤੁਹਾਡੀ ਹੈਲਥ ਵੀ ਠੀਕ ਰਹੇਗੀ। ਔਰ ਸਭ ਤੋਂ ਵੱਡੀ ਗੱਲ, ਆਪਸ ਵਿੱਚ ਪਿਆਰ ਰੱਖੋ, ਇੱਕ ਦੂਜੇ ਨਾਲ ਈਰਸ਼ਾ ਕਦੇ ਨਾ ਕਰੋ। ਜਿੰਨੀ ਤੁਹਾਡੀ ਆਪਸੀ ਦੋਸਤੀ ਹੋਊਗੀ, ਉਨਾ ਹੀ ਤੁਹਾਡੇ 'ਚ ਪਿਆਰ ਵਧੇਗਾ, ਉਨਾ ਹੀ ਤੁਹਾਡਾ ਦਿਮਾਗ ਸਹੀ ਕੰਮਾਂ 'ਚ ਚੱਲੇਗਾ, ਗਲਤ ਪਾਸੇ ਕਦੇ ਨਹੀਂ ਜਾਏਗਾ। ਜਿਵੇਂ ਅੱਜ ਕੱਲ੍ਹ ਦੇ ਦੌਰ 'ਚ ਨਸ਼ਾ ਚੱਲ ਰਿਹਾ, ਛੋਟੇ ਛੋਟੇ ਬੱਚੇ ਨਸ਼ਾ ਕਰਦੇ ਨੇ, ਨਹੀਂ ਪੜ੍ਹਦੇ। ਪੜ੍ਹਾਈ ਵੱਲ ਧਿਆਨ ਰੱਖੋ ਅਤੇ ਨਸ਼ੇ ਤੋਂ ਦੂਰ ਰਹੋ ਹਮੇਸ਼ਾ ਹੀ।
ਪ੍ਰਿੰਸੀਪਲ ਮੈਮ, ਈਟੀਓ ਸਾਹਿਬ, ਇੱਥੇ ਪਹੁੰਚੇ ਹੋਏ ਸਾਰੇ ਪਤਵੰਤੇ ਸੱਜਣ, ਟੀਚਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਸਾਰੇ ਵਿਦਿਆਰਥੀ ਸਾਹਿਬ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਜਿੱਥੇ ਮੈਂ ਇਸ ਸਕੂਲ ਦੇ ਸਟਾਫ ਨੂੰ ਤੇ ਪ੍ਰਿੰਸੀਪਲ ਮੈਮ ਨੂੰ ਵਧਾਈ ਦਿੰਦਾ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਬੱਚੇ ਟੈਸਟ ਕਲੀਅਰ ਕਰਕੇ ਆਏ ਨੇ, ਉੱਥੇ ਮੈਂ ਸਾਰੇ ਬੱਚਿਆਂ ਨੂੰ ਵੀ ਵਧਾਈ ਦਿੰਦਾ ਤੇ ਆਸ ਕਰਦਾ ਕਿ ਉਹ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਹਰ ਇੱਕ ਜ਼ਿੰਦਗੀ ਦੀ ਚੁਣੌਤੀ ਦਾ, ਚਾਹੇ ਉਹ ਪੜ੍ਹਾਈ ਪੱਖੋਂ ਹੋਵੇ, ਚਾਹੇ ਉਹ ਕਿਸੇ ਜ਼ਿੰਦਗੀ ਦੀ ਕੋਈ ਹੋਰ ਚੁਣੌਤੀ ਹੋਵੇ, ਉਹ ਤਾਂ ਇਸੇ ਤਰ੍ਹਾਂ ਡਟ ਕੇ ਸਾਹਮਣਾ ਕਰਨਗੇ ਤੇ ਆਪਣੀ ਸਫਲਤਾ ਪ੍ਰਾਪਤ ਕਰਨਗੇ। ਇਸ ਦੀ ਮੈਂ ਆਸ ਕਰਦਾ।
ਸਭ ਤੋਂ ਪਹਿਲਾਂ ਜੋ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੈ, ਇਹ ਅੱਜ ਦੇ ਸਮੇਂ ਦੇ ਵਿੱਚ, ਮੈਂ ਸਮਝਦਾ ਕਿ ਪੁਰਾਣੇ ਸਮੇਂ 'ਚ ਤਾਂ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਹੈਗੀ ਐਜੂਕੇਸ਼ਨ ਬੱਚਿਆਂ ਦੀ, ਇਹ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਉਹ ਨਹੀਂ ਕਿ ਜਿਹੜੀ ਆਪਾਂ ਨੂੰ ਸਿਰਫ ਸਕੂਲ ਤੋਂ ਮਿਲਦੀ ਹੈ। ਐਜੂਕੇਸ਼ਨ ਹਰ ਪੱਖ ਤੋਂ ਤੁਹਾਨੂੰ ਸਮਾਜਿਕ ਤੌਰ ਤੇ ਪਤਾ ਹੋਣਾ ਚਾਹੀਦਾ ਕਿ ਬਾਹਰ ਆਪਾਂ ਕਿਸ ਤਰ੍ਹਾਂ ਵਿਚਰਨਾ, ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਮੁੰਡਿਆਂ ਨੂੰ ਖਾਸ ਤੌਰ ਤੇ ਕਿ ਕਈ ਤਰ੍ਹਾਂ ਦੇ ਜਿਹੜੇ ਨਸ਼ੇ ਪ੍ਰਚਲਿਤ ਨੇ, ਉਹਨਾਂ ਤੋਂ ਸੁਚੇਤ ਹੋਣਾ ਆ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਜਿਹੜੀ ਚੀਜ਼, ਕਿਉਂਕਿ ਤੁਸੀਂ ਨਾਓ ਤੁਸੀਂ ਹੁਣ ਮੈਚੁਰ ਹੋਣ ਜਾ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਕਿਹੜੀ ਚੀਜ਼ ਤੁਹਾਡੇ ਵਾਸਤੇ ਚੰਗੀ ਹੈ ਤੇ ਕਿਹੜੀ ਚੀਜ਼ ਤੁਹਾਡੇ ਵਾਸਤੇ ਮਾੜੀ ਹੈ। ਤੇ ਉਹ ਚੰਗੇ ਮਾੜੇ ਦੀ ਪਛਾਣ ਸਭ ਤੋਂ ਪਹਿਲਾਂ ਤੁਹਾਡੇ ਪੇਰੈਂਟਸ ਕਰਵਾਉਣਗੇ, ਸੈਕੰਡਲੀ ਤੁਹਾਡੇ ਟੀਚਰਸ ਕਰਵਾਉਣਗੇ। ਇਸ ਕਰਕੇ ਹਮੇਸ਼ਾ ਜੋ ਤੁਹਾਡੇ ਪੇਰੈਂਟਸ ਨੇ, ਉਹਨਾਂ ਤੋਂ ਵੱਡਾ।